ਮੁਲਾਕਾਤ ਕਰਨਗੇ ਜਸਟਿਸ ਜੋਰਾ ਸਿੰਘ। ਆਪਣੀ ਜਾਂਚ ਰਿਪੋਰਟ ਸੰਬੰਧੀ ਜਾਣਕਾਰੀ ਸਾਂਝੀ ਕਰਨਗੇ। ਜਾਂਚ ਕਮਿਸ਼ਨ ਦੇ ਪਹਿਲੇ ਚੇਅਰਮੈਨ ਜਸਟਿਸ ਜੋਰਾ ਨੇ, ਜਿਨ੍ਹਾਂ ਦੀ ਤਰਫੋਂ ਜਿਹੜਾ ਉਹ ਜਦੋਂ ਐਸਆਈਟੀ ਦਾ ਗਠਨ ਹੋਇਆ ਸੀ ਅਕਾਲੀ ਸਰਕਾਰ ਸਮੇਂ, ਤਾਂ ਪਹਿਲੇ ਚੇਅਰਮੈਨ ਜਸਟਿਸ ਜੋਰਾ, ਉਹਨਾਂ ਦੇ ਵੱਲੋਂ ਇਹ ਰਿਪੋਰਟ ਤਿਆਰ ਕੀਤੀ ਗਈ ਸੀ। Beadbi ਮਾਮਲੇ ਦੀ ਜਾਂਚ ਦੀ ਰਿਪੋਰਟ ਹਾਲੇ ਤੱਕ ਜਿਹੜੀ ਹੈ ਉਹ ਉਹ ਟੇਬਲ ਨਹੀਂ ਹੋਈ ਹੈ। ਰਿਪੋਰਟ ਦੇ ਵਿੱਚ ਸ਼ਾਮਿਲ ਕਈ ਆਗੂਆਂ ਤੇ ਅਧਿਕਾਰੀਆਂ ਬਾਰੇ ਜਾਣਕਾਰੀ ਜਥੇਦਾਰ ਨੂੰ ਹੁਣ ਸੌਂਪਣਗੇ। ਛੇਤੀ ਹੀ ਮੁਲਾਕਾਤ ਦਾ ਸਮਾਂ ਜਿਹੜਾ ਉਹ ਤੈਅ ਕੀਤਾ ਜਾਏਗਾ। ਹਾਲਾਂਕਿ ਇਸ ਮੁੱਦੇ ਦੇ ਉੱਤੇ ਖੂਬ ਸਿਆਸਤ ਹੁੰਦੀ ਆਈ ਹੈ। ਦੋ ਹਜ਼ਾਰ ਪੰਦਰਾਂ ਦਾ ਇਹ ਮਾਮਲਾ ਔਰ ਉਸ ਤੋਂ ਬਾਅਦ ਕਈ ਸਰਕਾਰਾਂ ਬਦਲੀਆਂ ਨੇ। ਉਸ ਸਮੇਂ ਜਿਸ ਸਮੇਂ ਪੂਰਾ ਕਾਂਡ ਹੁੰਦਾ, ਉਸ ਸਮੇਂ ਅਕਾਲੀ ਦਲ ਤੇ ਬੀਜੇਪੀ ਦੀ ਅਲਾਈਅੰਸ ਵਾਲੀ ਸਰਕਾਰ ਸੀ। ਸਰਕਾਰ ਬਦਲੀ, ਕਾਂਗਰਸ ਪਾਰਟੀ ਆਈ, ਕਾਂਗਰਸ ਦੀ ਸਰਕਾਰ ਬਣੀ, ਉਸ ਸਮੇਂ ਵੀ ਐਸਆਈਟੀ ਦਾ ਗਠਨ ਕੀਤਾ ਗਿਆ, ਲੇਕਿਨ ਕਿਸੇ ਨਤੀਜੇ ਨਹੀਂ ਨਿਕਲਿਆ ਜਾ ਸਕਿਆ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਐਸਆਈਟੀ ਇੱਥੇ ਵੀ ਬਣੀ ਹੈ ਔਰ ਕਾਰਵਾਈ ਲੇਕਿਨ ਹੋ ਰਹੀ ਹੈ। ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਹੁਣ ਜਸਟਿਸ ਜੋਰਾ ਸਿੰਘ ਆਪਣੀ ਜਾਂਚ ਰਿਪੋਰਟ ਜ਼ਰੂਰ ਸਾਂਝੀ ਕਰਨਗੇ। ਉਹ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਏਗੀ, ਕਿਉਂਕਿ ਇਸ ਮਸਲੇ ਦੇ ਉੱਤੇ ਹੁਣ ਪੰਜਾਬ ਦੇ ਵਿੱਚ ਸਿਆਸਤ ਇਸ ਵੇਲੇ ਵੀ ਭਖੀ ਹੋਈ ਹੈ, ਕਿਉਂਕਿ ਅਕਾਲੀ ਦਲ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਨਜ਼ਰ ਆ ਰਹੀ ਹੈ। ਇੱਕ ਬਾਗੀ ਧੜਾ ਜੋ ਅਕਾਲ ਤਖਤ ਸਾਹਿਬ ਇੱਕ ਜੁਲਾਈ ਨੂੰ ਪੇਸ਼ ਹੋ ਕੇ ਆਇਆ, ਮੁਆਫੀਨਾਮਾ ਜਿਹੜਾ ਦਿੱਤਾ ਗਿਆ, ਖਿਮਾ ਯਾਚਨਾ ਪੱਤਰ, ਔਰ ਪੇਸ਼ੀ ਜਿਹੜੀ ਹੈ ਸੁਖਬੀਰ ਬਾਦਲ ਦੀ ਵੀ ਹੋਈ। ਚੂੰਕਿ ਜਿਸ ਸਮੇਂ ਪੂਰੀ Beadbi ਦੀ ਘਟਨਾ ਵਾਪਰੀ ਤਾਂ ਉਸ ਸਮੇਂ ਸੁਖਬੀਰ ਸਿੰਘ ਬਾਦਲ, ਕਿਉਂਕਿ ਅਕਾਲੀ ਦਲ ਦੀ ਸਰਕਾਰ ਸੀ, ਤਾਂ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸਨ, ਹੋਮ ਮਿਨਿਸਟਰੀ ਉਹਨਾਂ ਦੇ ਕੋਲ ਸੀ ਉਸ ਵੇਲੇ, ਤਤਕਾਲੀ ਉਹ ਹੋਮ ਮਿਨਿਸਟਰ ਸੀ, ਗ੍ਰਹਿ ਮੰਤਰੀ। ਤਾਂ ਹੁਕਮ ਕਿਸ ਨੇ ਲਗਾਏ, ਜੋ ਜਾਨ ਜਾਨਾਂ ਗਈਆਂ ਨੇ, ਗੋਲੀ ਦੀ ਜਿਹੜੇ ਆਰਡਰ ਕਿਸ ਨੇ ਦਿੱਤੇ, ਕਿਉਂਕਿ ਪੁਲਿਸ ਕ੍ਰੈਕਡਾਊਨ ਹੋਇਆ ਸੀ, ਚਾਹੇ ਉਹ ਕੋਟਕਪੂਰਾ ਹੋਏ, ਬਹਿਬਲ ਕਲਾਂ ਹੋਏ। ਤਾਂ ਇਸ ਮੁੱਦੇ ਦੇ ਉੱਤੇ ਲਗਾਤਾਰ ਪੰਜਾਬ ਅੰਦਰ ਇਹ ਖੂਬ ਜਿਹੜਾ ਹੈ ਮੁੱਦਾ ਇਸ ਵੇਲੇ ਗਰਮ ਹੈ, ਸੁਰਖੀਆਂ ਦੇ ਵਿੱਚ ਹੈ, ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖਾਸ ਕਰ, ਕਿਉਂਕਿ ਬਾਗੀ ਧੜੇ ਦੇ ਵੱਲੋਂ ਬਗਾਵਤ ਕੀਤੀ ਜਾ ਰਹੀ ਹੈ। ਲਗਾਤਾਰ ਇਸ ਮੁੱਦੇ ਨੂੰ ਚੁੱਕਿਆ ਜਾ ਰਿਹਾ ਹੈ ਕਿ ਅਗਰ ਅੱਜ ਹਾਸ਼ੀਏ ਦੇ ਉੱਤੇ ਆ ਕੇ ਅਕਾਲੀ ਦਲ ਰਹਿ ਗਈ ਹੈ, ਸਿਰਫ ਤਿੰਨ ਵਿਧਾਇਕ ਔਰ ਇੱਕ ਮੈਂਬਰ ਪਾਰਲੀਮੈਂਟ ਅਗਰ ਅਕਾਲੀ ਦਲ ਦੇ ਕੋਲ ਬਚਿਆ ਹੈ, ਔਰ ਉਹ ਅਕਾਲੀ ਦਲ ਜਿਸਨੇ ਪੰਜਾਬ ਨੂੰ ਪੰਜ ਵਾਰ ਦਾ ਮੁੱਖ ਮੰਤਰੀ ਦਿੱਤਾ ਹੈ। ਇੱਥੇ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਮੈਜੋਰਟੀ ਦੇ ਵਿੱਚ ਸਰਕਾਰ ਬਣਾਉਣ ਵਾਲੀ ਅਕਾਲੀ ਦਲ ਅੱਜ ਇਸ ਇਸ ਕਦਰ ਜਿਹੜਾ ਹੈ ਉਹ ਲੋਕਾਂ ਦੀ ਤਰਫੋਂ ਵਿਸਾਰੀ ਗਈ ਹੈ। ਇਲਜ਼ਾਮ ਬਾਗੀ ਧੜਾ ਲਗਾਇਆ ਲਗਾ ਰਿਹਾ ਹੈ ਕਿ ਇਸ ਮਹਿਜ਼ ਤਿੰਨ ਵਿਧਾਇਕ ਜਿਹੜੇ ਨੇ ਉਹ ਵਿਧਾਨ ਸਭਾ ਦੇ ਚੋਣਾਂ ਦੇ ਦੌਰਾਨ ਉਹਨਾਂ ਦੇ ਬਣਦੇ ਨੇ, ਤਾਂ ਲੋਕ ਸਭਾ ਦੀ ਚੋਣਾਂ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਹੀ ਸਿਰਫ ਜਿਹੜਾ ਹੈ ਉਹ ਸੀਟ ਅਕਾਲੀ ਦਲ ਨੂੰ ਮਿਲੀ। ਤਾਂ ਉਸ ਨੂੰ ਦਰੁਸਤ ਕਰਨ ਦੇ ਲਈ, ਮੁੜ ਜਿਹੜਾ ਉਹ ਸੁਰਜੀਤ ਕਰਨ ਦੇ ਲਈ ਅਕਾਲੀ ਦਲ ਨੂੰ ਤਾਂ ਲਗਾਤਾਰ ਬਾਗੀ ਧੜਾ ਐਕਟਿਵ ਹੈ। ਲੇਕਿਨ ਇਸ ਸਭ ਦਰਮਿਆਨ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਉਹ ਇਹ ਹੈ ਕਿ ਜਥੇਦਾਰ ਦੇ ਨਾਲ ਮੁਲਾਕਾਤ ਜਸਟਿਸ ਜੋਰਾ ਸਿੰਘ ਕਰਨਗੇ। ਆਪਣੀ ਜਾਂਚ ਰਿਪੋਰਟ ਜੋ ਇਹਨਾਂ ਬੇਅਦਬੀਆਂ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਐਸਆਈਟੀ ਦੀ ਅਗਵਾਈ ਜਦੋਂ ਕਰ ਰਹੇ ਸੀ ਤਾਂ ਉਹਨਾਂ ਨੇ ਤਿਆਰ ਕੀਤੀ ਸੀ, ਉਹ ਟੇਬਲ ਅੱਜ ਤੱਕ ਨਹੀਂ ਹੋ ਪਾਈ ਹੈ, ਇਹ ਇਹ ਕਹਿ ਰਹੇ ਨੇ ਜੋਰਾ ਸਿੰਘ। ਤਾਂ ਇਸੇ ਮਾਮਲੇ ਨੂੰ ਲੈ ਕੇ ਜਥੇਦਾਰ ਦੇ ਨਾਲ ਉਹ ਮੁਲਾਕਾਤ ਕਰਨਗੇ ਔਰ ਇਸੇ ਦੀ ਜਾਣਕਾਰੀ ਸਾਂਝੀ ਕੀਤੀ ਜਾਏਗੀ। Beadbi ਮਾਮਲੇ ਦੀ ਜਾਂਚ ਦੀ ਰਿਪੋਰਟ ਹਾਲੇ ਤੱਕ ਟੇਬਲ ਨਹੀਂ ਹੋਈ ਹੈ। ਰਿਪੋਰਟ ਦੇ ਵਿੱਚ ਸ਼ਾਮਿਲ ਕਈ ਆਗੂਆਂ ਤੇ ਅਧਿਕਾਰੀਆਂ ਬਾਰੇ ਉਹ ਜਾਣਕਾਰੀ ਦੇਣਗੇ, ਲੇਕਿਨ ਸਮਾਂ ਹਾਲੇ ਤੱਕ ਨਿਰਧਾਰਿਤ ਨਹੀਂ ਹੋਇਆ। ਲੇਕਿਨ ਉਮੀਦ ਹੈ ਕਿ ਜਲਦ ਹੀ ਮੁਲਾਕਾਤ ਦਾ ਸਮਾਂ ਨਿਰਧਾਰਿਤ ਹੋ ਜਾਏਗਾ, ਤੈਅ ਹੋ ਜਾਏਗਾ ਔਰ ਫਿਰ ਜਥੇਦਾਰ ਨੂੰ ਮਿਲ ਕੇ ਆਣਗੇ। ਜਿਵੇਂ ਆਪਾਂ ਜ਼ਿਕਰ ਕਰ ਹੀ ਕਰ ਹੀ ਰਹੇ ਹਾਂ ਕਿ ਅਕਾਲੀ ਦਲ ਦੇ ਵਿੱਚ ਜੋ ਇਸ ਵੇਲੇ ਚੱਲ ਰਿਹਾ ਹੈ ਔਰ ਬਾਗੀ ਧੜਾ ਜੋ ਐਕਟਿਵ ਹੈ, ਉਹਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਸ ਸਮੇਂ ਜੋ ਗੁਰੂ ਸਾਹਿਬਾਨ ਦੀਆਂ ਬੇਅਦਬੀਆਂ ਹੋਈਆਂ ਨੇ, ਉਸ ਮਾਮਲੇ ਦੇ ਵਿੱਚ ਇਨਸਾਫ ਨਹੀਂ ਮਿਲਿਆ, ਇਸ ਨੂੰ ਸਿਰਫ ਜਿਹੜਾ ਚੋਣ ਮੁੱਦਾ ਬਣਾ ਕੇ ਰੱਖ ਲਿਆ ਗਿਆ ਇਹਨਾਂ ਬੇਅਦਬੀਆਂ ਨੂੰ, ਤਾਂ ਨਤੀਜਾ ਇਹ ਹੋਇਆ ਕਿ ਲੋਕਾਂ ਨੇ ਨਕਾਰ ਦਿੱਤਾ ਹੈ ਅਕਾਲੀ ਦਲ ਨੂੰ। ਤਾਂ ਇੱਕ ਜੁਲਾਈ ਨੂੰ ਹੀ ਜਿਹੜਾ ਬਾਗੀ ਧੜਾ ਜਾ ਕੇ ਆਇਆ, ਜਿਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਢੀਂਡਸਾ ਨੇ, ਬੀਬੀ ਜਗੀਰ ਕੌਰ ਨੇ, ਛੋਟੇਪੁਰ ਨੇ, ਤਾਂ ਮਤਲਬ ਕਈ ਆਗੂ ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹਨਾਂ ਦੀ ਤਰਫੋਂ ਜਿਹੜਾ ਉਹ ਉਹ ਪਹੁੰਚ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਤੱਕ ਪੇਸ਼ ਹੋਏ ਨੇ। ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਹਲਚਲ ਹੋਰ ਤੇਜ਼ ਹੋਈ ਹੈ। ਸੁਮਿਤ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੇ ਨਾਲ ਜੁੜ ਚੁੱਕੇ ਨੇ। ਸੁਮਿਤ, ਹੁਣ ਜਸਟਿਸ ਜੋਰਾ ਸਿੰਘ ਮੁਲਾਕਾਤ ਕਰਨਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਔਰ ਆਪਣੀ ਜਾਂਚ ਰਿਪੋਰਟ ਦੀ ਜਾਣਕਾਰੀ ਸਾਂਝੀ ਕੀਤੀ ਜਾਏਗੀ।
ਦੇਖੋ, ਬੇਅਦਬੀਆਂ ਜਦੋਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਬਹਿਬਲ ਕਲਾਂ ਗੋਲੀਕਾਂਡ ਹੁੰਦਾ ਤੇ ਨਾਲ ਹੀ ਕੋਟਕਪੂਰੇ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਕਮਿਸ਼ਨ ਜਸਟਿਸ ਜੋਰਾ ਸਿੰਘ ਹੋਰਾਂ ਦਾ ਬਣਾਇਆ ਗਿਆ ਸੀਗਾ ਤੇ ਜਸਟਿਸ ਜੋਰਾ ਸਿੰਘ ਜਿਸ ਤਰ੍ਹਾਂ ਦੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਕਰਦੇ ਨੇ ਤੇ ਉਸ ਤੋਂ ਬਾਅਦ ਜੁਡੀਸ਼ਲੀ ਜਿਹੜੀ ਇਹ ਜਾਂਚ ਦੀ ਰਿਪੋਰਟ ਹੈਗੀ ਉਹ ਦੋ ਹਜ਼ਾਰ ਸੋਲਾਂ ਦੇ ਵਿੱਚ ਸੌਂਪ ਦਿੱਤੀ ਜਾਂਦੀ ਹੈ। ਯਾਨੀ ਕਿ ਇਹਦੀ ਮਾਨਤਾ ਇਸ ਕਰਕੇ ਸਭ ਤੋਂ ਜ਼ਿਆਦਾ ਸੀ ਅਸੀਂ ਦੇਖਦੇ ਹਾਂ ਕਿਉਂਕਿ ਇੱਕ ਤਾਂ ਪਹਿਲਾ ਕਮਿਸ਼ਨ ਤੇ ਬਿਲਕੁਲ ਇਨਸੀਡੈਂਟ ਹੋਣ ਤੇ ਨਾਲੋਂ ਨਾਲ ਇਹਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ, ਪਰ ਅੱਜ ਤੱਕ ਇਹ ਕਿਤੇ ਨਾ ਕਿਤੇ ਜਸਟਿਸ ਇਹ ਮੰਨਦੇ ਨੇ ਵੀ ਤਰਾਸਦੀ ਰਹੀ ਆ ਵੀ ਨਾ ਤਾਂ ਉਹ ਰਿਪੋਰਟ ਟੇਬਲ ਹੋਈ ਆ, ਕਾਰਵਾਈ ਤਾਂ ਕਹਿੰਦੇ ਉਹਦੇ ਉੱਤੇ ਕੀ ਹੋਣੀ ਹੈ, ਕਿਉਂਕਿ ਉਹਨਾਂ ਨੇ ਸਭ ਤੋਂ ਜ਼ਿਆਦਾ ਇਹਨਾਂ ਦੀ ਰਿਪੋਰਟ ਦੇ ਵਿੱਚ ਜਿਹੜਾ ਉਹਨਾਂ ਨੇ ਜ਼ਿਕਰ ਕਰਿਆ ਦੱਸਿਆ, ਉਹ ਕਹਿੰਦੇ ਕਿ ਪੁਲਿਸ ਦੀ ਜਿਹੜੀ ਨਾਕਾਮੀ ਆ ਬਹੁਤ ਵੱਡੇ ਤੌਰ ਤੇ ਰਹੀ ਹੈ, ਪੁਲਿਸ ਦੇ ਲੈਕਸ ਬਹੁਤ ਰਹੇ ਨੇਗੇ, ਨਾਲ ਹੀ ਕਾਰਵਾਈ ਹੈ ਜਿਹੜੀ ਪੂਰੇ ਤੱਥ ਜਿਸ ਤਰ੍ਹਾਂ ਦੇ ਨਾਲ ਜੁਟਾਣੇ ਸੀ ਉਹ ਨਹੀਂ ਜੁਟਾ ਪਾਏ ਹੈਗੇ। ਪਰ ਹੁਣ ਇੱਕ ਲੰਮੇ ਸਮੇਂ ਤੋਂ ਬਾਅਦ ਜਿਵੇਂ ਕਿ ਰਣਬੀਰ ਖੱਟੜਾ ਹੁਣੇ ਐਸਆਈਟੀ ਚੀਫ ਸੀਗੇ ਜਿਹੜੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜਥੇਦਾਰ ਸਾਹਿਬ ਨੂੰ ਜਿਵੇਂ ਤਮਾਮ ਚੀਜ਼ਾਂ ਦੱਸ ਕੇ ਆਏ ਨੇਗੇ ਵੀ ਕੀ ਕੁਛ ਅੱਗੇ ਹੋਣਾ ਚਾਹੀਦਾ, ਤਾਂ ਜਸਟਿਸ ਜੋਰਾ ਸਿੰਘ ਹੋਰਾਂ ਨੇ ਵੀ ਕਿਹਾ ਵੀ ਉਹ ਵੀ ਆਪਦੀ ਰਿਪੋਰਟ ਦੇ ਮੁਤਲਕ ਹੈ ਜਿਹੜੀ ਉਹਨਾਂ ਨੂੰ ਜਾਣਕਾਰੀ ਸਾਂਝੀ ਕਰਨਗੇ ਤਾਂ ਕਿ ਕਾਰਵਾਈ ਅੱਗੇ ਹੋ ਸਕੇ ਤੇ ਇਸ ਪੂਰੇ ਮਾਮਲੇ 'ਚ ਇਨਸਾਫ ਮਿਲ ਸਕੇ। ਹਾਲਾਂਕਿ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਬਹੁਤ ਜਲਦ ਕਹਿੰਦੇ ਮੇਰੀ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੋਊਗੀ। ਹਾਲਾਂਕਿ ਸਮਾਂ ਕਿਸ ਦਿਨ ਨਿਰਧਾਰਤ ਹੁੰਦਾ ਇਹ ਚੀਜ਼ ਜ਼ਰੂਰ ਇੱਕ ਦੋ ਦਿਨਾਂ ਦੇ ਵਿੱਚ ਸਾਫ਼ ਹੋ ਜਾਊਗੀ, ਪਰ ਇਹ ਕਿਹਾ ਜਾ ਸਕਦਾ ਕਿ ਕਾਫੀ ਅਹਿਮ ਰਹੇਗਾ ਜਦੋਂ ਜਥੇਦਾਰ ਹੋਰਾਂ ਦੇ ਨਾਲ ਜਸਟਿਸ ਜੋਰਾ ਸਿੰਘ ਹੋਰਾਂ ਦੀ ਹੈ ਜਿਹੜੀ ਮੁਲਾਕਾਤ ਹੋਣੀ ਹੈਗੀ ਤੇ ਨਾਲ ਹੀ ਜਿਹੜੇ ਫੈਕਟਸ ਨੇਗੇ, ਕਈ ਫੈਕਟਸ ਉਹਨਾਂ ਨੇ ਅਜਿਹੇ ਹਾਲਾਂਕਿ ਸਾਡੇ ਨਾਲ ਸਾਂਝੇ ਤਾਂ ਕਰੇ ਬਕਾਇਦਾ ਤੌਰ ਤੇ ਲੀਡਰਸ ਬਾਬਿਆਂ ਦੇ ਜਾਂ ਫਿਰ ਕਹੀਏ ਕਿ ਪੁਲਿਸ ਮੁਲਾਜ਼ਮਾਂ ਦੇ ਅਜਿਹਿਆਂ ਦੇ ਨਾਮ ਉਹਨਾਂ ਨੇ ਸਾਡੇ ਸਾਹਮਣੇ ਨਸ਼ਰ ਭਾਵੇਂ ਨਹੀਂ ਕਰੇ, ਪਰ ਉਹ ਕਹਿੰਦੇ ਕਿ ਮੈਂ ਜਥੇਦਾਰ ਸਾਹਿਬ ਨੂੰ ਜ਼ਰੂਰ ਦੱਸੂਗਾ ਕਿਉਂਕਿ ਐਟ ਪ੍ਰੈਜ਼ੈਂਟ ਵੀ ਕਈ ਅਫਸਰ ਨੇ ਜਿਹੜੇ ਉਹ ਡਿਊਟੀ ਤੇ ਹੈਗੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ ਸੁਮਿਤ, ਅਗਰ ਉਹ ਜਥੇਦਾਰ ਤੱਕਰ ਇਹ ਜਾਣਕਾਰੀ ਸਾਂਝੀ ਕਰਦੇ ਨੇ ਤਾਂ ਜ਼ਾਹਿਰ ਤੌਰ ਤੇ ਜਿਹੜਾ ਹੈ ਉਹ ਫਿਰ ਐਕਸ਼ਨ ਜਾਂ ਕਹਿ ਲਓ ਸਵਾਲਾਂ ਦੇ ਘੇਰੇ ਦੇ ਵਿੱਚ ਤਤਕਾਲੀ ਹੋਮ ਮਿਨਿਸਟਰ, ਮੁੱਖ ਮੰਤਰੀ ਔਰ ਉੱਚ ਅਧਿਕਾਰੀ ਪੁਲਿਸ ਪ੍ਰਸ਼ਾਸਨ ਦੇ ਉਹ ਜ਼ਾਹਿਰ ਤੌਰ ਤੇ ਆਉਣਗੇ।
ਜੀ।
ਫਿਰ ਇਹ ਵੀ ਦੇਖਣਾ ਰਹੇਗਾ ਕਿ ਜਥੇਦਾਰ ਸਾਹਿਬ ਦਾ ਕੀ ਰੁਖ ਰਹੇਗਾ।
ਦੇਖੋ, ਜਥੇਦਾਰ ਸਾਹਿਬ ਨੂੰ ਜਿਹੜੀਆਂ ਇਹ ਚੀਜ਼ਾਂ ਦੱਸੀਆਂ ਜਾ ਰਹੀਆਂ ਨੇ, ਉਹਨਾਂ ਦਾ ਭਾਵ ਸਿੱਧੇ ਤੌਰ ਤੇ ਇਹ ਹੈ ਵੀ ਪ੍ਰੈਸ਼ਰ ਬਿਲਡ ਕੀਤਾ ਜਾਵੇ ਤਾਂ ਕਿ ਕਾਰਵਾਈ ਅੱਗੇ ਵੱਧ ਸਕੇ, ਕਿਉਂਕਿ ਉਹ ਹਜੇ ਵੀ ਸਮਝਦੇ ਨੇ ਵੀ ਜਿੰਨੀਆਂ ਇਹਦੇ 'ਚ ਜਾਂਚਾਂ ਹੋ ਗਈਆਂ, ਸੀਬੀਆਈ ਨੇ ਤਾਂ ਕਲੋਜ਼ਰ ਰਿਪੋਰਟ ਤੱਕ ਦਿੱਤੀ ਸੀਗੀ, ਤੇ ਅੱਗੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵੀ ਜਿਹੜੇ ਲੈਕਸ ਰਹੇ ਨੇਗੇ, ਉਹ ਸਰਕਾਰ ਦੇ ਧਿਆਨ 'ਚ ਲੈ ਕੇ ਇੱਕ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਹੈ। ਬਾਕੀ ਤਾਂ ਕਾਰਵਾਈ ਅੱਗੇ ਜੇ ਕਿਹਾ ਜਾਵੇ ਕਿ ਜਿਹੜੀ ਵੀ ਮੌਜੂਦਾ ਸਰਕਾਰ, ਜਿਸ ਤਰ੍ਹਾਂ ਮੈਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਕਰਨੀ ਹੈ, ਪਰ ਉਹਨਾਂ ਦੇ ਵੱਲੋਂ ਇਹ ਜ਼ਰੂਰ ਹੈ ਵੀ ਜਿਹੜੀ ਬੰਨੇ ਜਾਂਚ ਕਰੀ ਹੈ ਉਹ ਕਿਉਂਕਿ ਟੇਬਲ ਹੀ ਨਹੀਂ ਹੋਈ ਤਾਂ ਲਾਜ਼ਮੀ ਜਿਹੀ ਗੱਲ ਹੈ ਵੀ ਉਹਨਾਂ ਦਾ ਤੱਥ ਹੀ ਨਹੀਂ ਸਾਹਮਣੇ ਸਾਹਮਣੇ ਆਏ ਹੈਗੇ, ਕਿਉਂਕਿ ਜਸਟਿਸ ਰਣਜੀਤ ਹੋਰਾਂ ਵਾਲੀ ਰਿਪੋਰਟ ਤਾਂ ਸਾਹਮਣੇ ਆ ਗਈ ਸੀ, ਪਰ ਜਸਟਿਸ ਜੋਰਾ ਹੋਰਾਂ ਦੀ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਨਹੀਂ ਆ ਪਾਈ। ਤੇ ਇਸੇ ਲਈ ਉਹਨਾਂ ਦੀ ਕਿਤੇ ਨਾ ਕਿਤੇ ਜ਼ਰੂਰੀ ਹੋਇਆ ਵੀ ਜਿਹੜੀ ਚੀਜ਼ਾਂ ਮੇਰੀ ਰਿਪੋਰਟ ਦੇ ਵਿੱਚ ਹੈਗੀਆਂ ਨੇ ਉਹ ਸਾਹਮਣੇ ਆਉਣੀਆਂ ਚਾਹੀਦੀਆਂ ਨੇ ਤੇ ਉਦੋਂ ਬਾਅਦ ਦੇ ਵਿੱਚ ਉਹਨਾਂ ਤੇ ਕਾਰਵਾਈ ਹੋਵੇ।
ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਐਸਆਈਟੀ ਦਾ ਗਠਨ ਹੋਇਆ, ਸੱਤ ਹਜ਼ਾਰ ਪੰਨਿਆਂ ਦੀ ਤਾਂ ਉਹ ਵੀ ਚਾਰਜ ਸ਼ੀਟ ਦਾਖਲ ਕਰ ਚੁੱਕੇ ਨੇ, ਕਈ ਨਾਮ ਉਸ ਦੇ ਵਿੱਚ ਵੀ ਨੇ, ਲੇਕਿਨ ਜੋ ਲੋਕ ਨੇ ਉਹਨਾਂ ਦੀ ਨਿਰਾਸ਼ਾ ਇਹ ਹੈ ਕਿ ਇਹ ਮੁੱਦਾ ਜਿਹੜਾ ਸਿਰਫ ਚੋਣ ਮੁੱਦਾ ਬਣ ਕੇ ਰਹਿ ਗਿਆ। ਇੱਕ ਸਾਲ ਘੱਟ ਮੰਨ ਕੇ ਚੱਲੀਏ, ਵੀਹ ਸੌ ਪੱਚੀ ਆਉਣ ਵਾਲਾ ਹੈ, ਨੌ ਸਾਲ ਜਿਹੜੇ ਨੇ ਉਹ ਹੋ ਗਏ ਨੇ, ਦਸ ਸਾਲ ਬਹੁਤ ਲੰਮਾ ਸਮਾਂ ਹੁੰਦਾ ਹੈ।
ਦੇਖੋ, ਇਹ ਤਾਂ ਹੁਣ ਜਸਟਿਸ ਜੋਰਾ ਹੁਣੇ ਜਦੋਂ ਮੁਲਾਕਾਤ ਕਰਨਗੇ ਤੇ ਉਸ ਤੋਂ ਬਾਅਦ ਦੇ ਵਿੱਚ ਅੱਗੇ ਕੀ ਰੁਖ ਰਹਿੰਦਾ।
ਹੂੰ
ਕੁਝ ਦਿਨ ਪਹਿਲਾਂ ਪ੍ਰਗਟ ਸਿੰਘ ਕਿੱਕੀ ਢਿੱਲੋਂ, ਬਰਿੰਦਰ ਢਿੱਲੋਂ ਦੀ ਜੇ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਵੀ ਇਹ ਜਿਹੜੀ ਇੱਕ ਪ੍ਰੈਸ ਕਾਨਫਰੰਸ ਕਰਕੇ ਸਿੱਧੇ ਤੌਰ ਤੇ ਇਹ ਗੱਲ ਕਹੀ ਗਈ ਹੈ ਵੀ ਅਸੀਂ ਤਾਂ ਚਲੋ ਕਰਾਂਗੇ ਆਪਦੀ ਸਰਕਾਰ ਜੇ ਕੱਲ੍ਹ ਨੂੰ ਸਾਨੂੰ ਮੌਕਾ ਮਿਲਦਾ, ਪਰ ਆਪਦੀ ਸਰਕਾਰ ਦੀ ਵੀ ਉਹਨਾਂ ਨੇ ਖਾਮੀਆਂ ਕੱਢੀਆਂ ਕਾਂਗਰਸ ਦੀਆਂ ਜਿਹੜੀ ਲੰਘ ਕੇ ਗਈ ਹੈ, ਤੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਦੇ ਤੱਕ ਸਮੇਂ ਖੈਰ ਹੋਈ ਹੈ ਇਹ।
ਹੂੰ ਹੂੰ ਹੂੰ
ਪਰ ਹੁਣ ਗੱਲ ਇਹ ਹੈ ਵੀ ਇਹ ਪੂਰੇ ਮਾਮਲੇ ਦੇ ਵਿੱਚ ਅੱਗੇ ਰੁਖ ਕੀ ਰਹਿੰਦਾ ਹੈ, ਬਹੁਤ ਵੱਡੇ ਤੌਰ ਤੇ ਗੱਲ ਹੈ। ਤੇ ਨਾਲੇ ਜਸਟਿਸ ਜੋਰਾ ਹੋਰਾਂ ਦੀ ਰਿਪੋਰਟ 'ਚ, ਕਿਉਂਕਿ ਜ਼ਾਹਿਰ ਜਿਹੀ ਗੱਲ ਆ ਸਾਰੀ ਜਿੰਨੀਆਂ ਇਨਵੈਸਟੀਗੇਸ਼ਨਾਂ ਹੋਈਆਂ ਨੇ ਹਰੇਕ 'ਚ ਅਲੱਗ-ਅਲੱਗ ਤੱਥ ਨੇਗੇ, ਤੇ ਇਹਨਾਂ ਦੀ ਰਿਪੋਰਟ ਦੇ ਨਾਲ ਅੱਗੇ ਕੀ ਤੱਥ ਸਾਹਮਣੇ ਆਉਂਦੇ ਨੇ, ਚੀਜ਼ ਖੈਰ ਦੇਖਣ ਵਾਲੀ ਹੋ।
ਹੂੰ ਠੀਕ ਹੈ ਸੁਮਿਤ, ਇੱਕ ਲਾਸਟ ਸਵਾਲ ਕਿ ਸਮਾਂ ਕਦੋਂ ਤੱਕ ਦਾ ਮਿਲ ਸਕਦਾ ਹੈ, ਕਿਉਂਕਿ ਹਜੇ ਨਿਰਧਾਰਿਤ ਨਹੀਂ ਹੋਇਆ, ਕੀ ਉਮੀਦ ਹੈ?
ਦੇਖੋ, ਇਹ ਤਾਂ ਜਥੇਦਾਰ ਸਾਹਿਬ, ਦੇਖੋ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈਗਾ, ਇਹ ਜਥੇਦਾਰ ਸਾਹਿਬ ਦੱਸਣਗੇ ਕਿ ਕਦੋਂ ਉਹਨਾਂ ਨੂੰ ਮੁਲਾਕਾਤ ਵਾਸਤੇ ਬੁਲਾਉਂਦੇ ਨੇ ਤੇ ਇਹ ਕਿਸ ਤਰ੍ਹਾਂ ਦੇ ਨਾਲ ਅਪਰੋਚ ਕਰਦੇ ਨੇਗੇ।
ਹੂੰ ਹੂੰ ਠੀਕ ਹੈ ਸੁਮਿਤ, ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਜਲਦ ਜਸਟਿਸ ਜੋਰਾ ਸਿੰਘ ਮੁਲਾਕਾਤ ਕਰ ਸਕਦੇ ਨੇ। ਜਸਟਿਸ ਜੋਰਾ ਸਿੰਘ ਉਹ ਨੇ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਪੁਲਿਸ ਕ੍ਰੈਕਡਾਊਨ ਹੋਇਆ ਸੀ, ਬੇਅਦਬੀਆਂ ਹੋਈਆਂ ਸਨ, ਤਾਂ ਉਸ ਸਮੇਂ ਜੋ ਪਹਿਲੇ ਜਾਂਚ ਕਮਿਸ਼ਨ ਦੇ ਚੇਅਰਮੈਨ ਬਣੇ ਸਨ ਤਾਂ ਉਹ ਜਸਟਿਸ ਜੋਰਾ ਸਿੰਘ ਸਨ। ਉਹਨਾਂ ਦੇ ਵੱਲੋਂ ਇੱਕ ਪੂਰੀ ਰਿਪੋਰਟ ਤਿਆਰ ਕੀਤੀ ਗਈ ਸੀ, ਲੇਕਿਨ ਤਰਾਸਦੀ ਇਸ ਗੱਲ ਨੂੰ ਵਾਕਈ ਕਿਹਾ ਜਾ ਸਕਦਾ ਹੈ ਕਿ ਇੰਨੇ ਸਾਲ ਬੀਤ ਗਏ ਨੇ, ਹਾਲੇ ਤੱਕ ਉਹ ਰਿਪੋਰਟ ਜੋ ਜਸਟਿਸ ਜੋਰਾ ਸਿੰਘ ਦੇ ਵੱਲੋਂ ਤਿਆਰ ਕੀਤੀ ਗਈ ਸੀ ਆਪਣੀ ਚੇਅਰਮੈਨੀ ਦੇ ਵਿੱਚ, ਉਹ ਹਾਲੇ ਤੱਕ ਟੇਬਲ ਹੀ ਨਹੀਂ ਹੋ ਸਕੀ ਹੈ। ਹਾਲਾਂਕਿ ਸਰਕਾਰਾਂ ਕਈ ਬਦਲੀਆਂ ਨੇ, ਵੀਹ ਸੌ ਪੰਦਰਾਂ ਦਾ ਇਹ ਮਾਮਲਾ ਹੈ ਔਰ ਵੀਹ ਸੌ ਪੱਚੀ ਆਉਣ ਵਾਲਾ ਹੈ, ਤਾਂ ਦਸ ਸਾਲ ਜਿਹੜੇ ਨੇ ਬਹੁਤ ਲੰਮਾ ਸਮਾਂ ਹੁੰਦਾ ਹੈ। ਕਈ ਸਰਕਾਰਾਂ ਬਦਲੀਆਂ, ਜਿਸ ਸਮੇਂ ਇਹ ਬੇਅਦਬੀਆਂ ਹੋਈਆਂ ਸਨ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਸੀ, ਫਿਰ ਕਾਂਗਰਸ ਪਾਰਟੀ ਆਂਦੀ ਹੈ, ਕਾਂਗਰਸ ਦੀ ਸਰਕਾਰ ਬਣਦੀ ਹੈ, ਫਿਰ ਹੁਣ ਮੌਜੂਦਾ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤਾਂ ਇਸ ਮੁੱਦੇ ਦੇ ਉੱਤੇ ਜਿਹੜਾ ਹੈ ਖੂਬ ਸਿਆਸਤ ਹੁੰਦੀ ਆਈ ਹੈ, ਲੇਕਿਨ ਮੰਗ ਕਿਉਂਕਿ ਲੋਕਾਂ ਦੇ ਨਾਲ ਇਹ ਜੁੜਿਆ ਹੋਇਆ ਹੈ, ਬੇਅਦਬੀਆਂ ਦਾ ਇਹ ਮੁੱਦਾ ਹੈ, ਵੱਡਾ ਮੁੱਦਾ ਹੈ ਔਰ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ, ਤਾਂ ਛੇਤੀ ਹੁਣ ਜਿਹੜਾ ਉਹ ਮੁਲਾਕਾਤ ਦਾ ਸਮਾਂ ਮਿਲੇਗਾ ਅਜਿਹੀ ਉਮੀਦ ਹੈ। ਜਥੇਦਾਰ ਨੇ ਜਿਹੜੀ ਹੈ ਇਹ ਚੀਜ਼ ਫਾਈਨਲ ਕਰਨੀ ਹੈ ਕਿ ਕਿਹੜੇ ਦਿਨ ਉਹ ਮਿਲ ਸਕਦੇ ਨੇ, ਲੇਕਿਨ ਅਪੀਲ ਔਰ ਅਪਰੋਚ ਜ਼ਰੂਰ ਕੀਤੀ ਗਈ ਹੈ ਜਸਟਿਸ ਜੋਰਾ ਸਿੰਘ ਦੇ ਵੱਲੋਂ, ਜੋ ਕਿ ਪਹਿਲੀ ਐਸਆਈਟੀ ਜਦੋਂ ਵੀਹ ਸੌ ਸੋਲਾਂ ਦੇ ਵਿੱਚ ਬਣਦੀ ਹੈ, ਕਿਉਂਕਿ ਵੀਹ ਸੌ ਪੰਦਰਾਂ ਦੇ ਵਿੱਚ ਇਹ ਮਾਮਲਾ ਸਾਹਮਣੇ ਆਉਂਦਾ, ਉਸ ਤੋਂ ਜਦੋਂ ਰਿਪੋਰਟ ਤਿਆਰ ਹੁੰਦੀ ਤਾਂ ਉਹਦੀ ਚੇਅਰਮੈਨੀ ਜਿਹੜੀ ਹੈ ਉਹ ਉਹ ਜਸਟਿਸ ਜੋਰਾ ਸਿੰਘ ਨੂੰ ਮਿਲੀ ਸੀ। ਉਹ ਚੇਅਰਮੈਨ ਸਨ ਜਾਂਚ ਕਮਿਸ਼ਨ ਦੇ, ਤਾਂ ਉਹਨਾਂ ਦੀ ਤਰਫੋਂ ਇੱਕ ਰਿਪੋਰਟ ਤਿਆਰ ਕੀਤੀ ਗਈ ਸੀ ਪੂਰੇ ਮਾਮਲੇ ਨੂੰ ਲੈ ਕੇ। ਜਿਵੇਂ ਮੇਰੇ ਸਹਿਯੋਗੀ ਵੀ ਜਾਣਕਾਰੀ ਦੇ ਰਹੇ ਸੀ ਕਿ ਉਸ ਸਮੇਂ ਵੀ ਜਿਹੜੀ ਹੈ ਪੁਲਿਸ ਦੀ ਕਈ ਨਾਕਾਮੀਆਂ ਜਿਹੜੀਆਂ ਸਨ ਉਹ ਸਾਹਮਣੇ ਆਈਆਂ ਸਨ ਕਿ ਜਿਸ ਤਰੀਕੇ ਕੰਮ ਕੀਤਾ ਜਾਣਾ ਚਾਹੀਦਾ ਸੀ ਉਹ ਨਹੀਂ ਕੀਤਾ ਗਿਆ। ਤਾਂ ਇਹ ਸਭ ਨੂੰ ਲੈ ਕੇ ਜਿਹੜਾ ਉਹ ਹੁਣ ਜਨਤਕ ਚੀਜ਼ਾਂ ਜਿਹੜੀਆਂ ਨੇ ਉਹ ਜਸਟਿਸ ਜੋਰਾ ਸਿੰਘ ਨੇ ਮੀਡੀਆ ਦੇ ਨਾਲ ਨਹੀਂ ਕੀਤੀਆਂ, ਪਬਲਿਕ ਨਹੀਂ ਕੀਤੀਆਂ, ਲੇਕਿਨ ਅਜਿਹੀ ਜਾਣਕਾਰੀ ਜ਼ਰੂਰ ਹੈ ਕਿ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਜਦੋਂ ਕਰਨਗੇ ਤਾਂ ਉਹ ਕੁਝ ਤੱਥ ਜਿਹੜੇ ਉਹਨਾਂ ਦੀ ਰਿਪੋਰਟ ਦਾ ਹਿੱਸਾ ਨੇ, ਜੋ ਜੋ ਬੇਹੱਦ ਅਹਿਮ ਨੇ, ਉਹ ਜ਼ਰੂਰ ਜਥੇਦਾਰ ਦੇ ਨਾਲ ਸਾਂਝੇ ਕਰਨਗੇ। ਲੇਕਿਨ ਮੰਗ ਹੁਣ ਇੰਤਜ਼ਾਰ ਰਹੇਗਾ ਕਿ ਉਹਨਾਂ ਨੂੰ ਸਮਾਂ ਕਦੋਂ ਮਿਲਦਾ ਹੈ ਇਸ ਮੁਲਾਕਾਤ ਦੇ ਲਈ, ਲੇਕਿਨ ਉਹਨਾਂ ਨੇ ਜ਼ਰੂਰ ਇੱਛਾ ਜਤਾਈ ਹੈ ਕਿ ਉਹ ਮੁਲਾਕਾਤ ਕਰਨਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ, ਲੇਕਿਨ ਸਮਾਂ ਤੈਅ ਨਹੀਂ ਹੋਇਆ ਕਿ ਕਿਸ ਸਮੇਂ ਜਿਹੜੀ ਹੈ ਮੁਲਾਕਾਤ ਹੋਏਗੀ। ਜਿਵੇਂ ਹੀ ਜਥੇਦਾਰ ਰਘਬੀਰ ਸਿੰਘ ਮੁਲਾਕਾਤ ਦਾ ਸਮਾਂ ਦਿੰਦੇ ਨੇ ਤਾਂ ਜਸਟਿਸ ਜ਼ੋਰਾ ਸਿੰਘ ਪਹੁੰਚਣਗੇ ਔਰ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹ ਆਪਣੀ ਜਾਂਚ ਰਿਪੋਰਟ ਸੰਬੰਧੀ ਜਾਣਕਾਰੀ ਜਥੇਦਾਰ ਦੇ ਨਾਲ ਸਾਂਝੀ ਕਰ ਸਕਦੇ ਨੇ। ਫਿਰ ਉਸ ਤੋਂ ਬਾਅਦ ਜ਼ਾਹਿਰ ਤੌਰ ਤੇ ਜਥੇਦਾਰ ਸਾਹਿਬ ਕੀ ਕਰਦੇ ਨੇ ਅੱਗੇ ਉਹ ਵੇਖਣਾ ਦਿਲਚਸਪ ਰਹੇਗਾ, ਕਿਉਂਕਿ ਮਾਮਲਾ ਹਾਲ ਫਿਲਹਾਲ ਬਹੁਤ ਇਸ ਵੇਲੇ ਸੁਰਖੀਆਂ ਦੇ ਵਿੱਚ ਚੱਲ ਰਿਹਾ ਪੰਜਾਬ ਦੇ ਵਿੱਚ ਔਰ ਇਨਸਾਫ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ ਕਿ ਜੋ ਦੋਸ਼ੀ ਨੇ ਇਹਨਾਂ ਬੇਅਦਬੀਆਂ ਦੇ ਜਾਂ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਜਿਨ੍ਹਾਂ ਦੀ ਅਹਿਮ ਭੂਮਿਕਾ ਰਹੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕੇ, ਉਹਨਾਂ ਦੇ ਖਿਲਾਫ ਜਿਹੜਾ ਉਹ ਸਖਤ ਕਾਨੂੰਨੀ ਕਾਰਵਾਈ ਹੋਏ, ਉਹਨਾਂ ਨੂੰ ਸਜ਼ਾ ਮਿਲੇ। ਇਸ ਦੇ ਲਈ ਜਿਹੜਾ ਹੈ ਉਹ ਲਗਾਤਾਰ, ਹਾਲਾਂਕਿ ਐਸਆਈਟੀ ਦੀ ਤਰਫੋਂ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਰਫੋਂ ਵੀ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਜਿਸ ਨੇ ਸੱਤ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਤੱਕ ਦਾਖਲ ਕਰ ਦਿੱਤੀ ਹੈ। ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ ਹੈ, ਅਦਾਲਤੀ ਕਾਰਵਾਈ ਵੀ ਲਗਾਤਾਰ ਹੋ ਰਹੀ ਹੈ, ਲੇਕਿਨ ਜੋ ਇਨਸਾਫ ਦੀ ਲੋਕ ਮੰਗ ਕਰ ਰਹੇ ਨੇ ਉਹ ਹਾਲੇ ਤੱਕ ਨਹੀਂ ਮਿਲ ਪਾ ਰਿਹਾ। ਜੋ ਕਰੈਕਡਾਊਨ ਵੀਹ ਸੌ ਪੰਦਰਾਂ ਦੇ ਵਿੱਚ ਹੋਇਆ ਸੀ, ਜਿਸ ਤਰ੍ਹਾਂ ਜੋ ਧਰਨੇ ਤੇ ਬੈਠੇ ਸਨ ਗੁਰੂ ਸਾਹਿਬਾਨ ਦੀ Beadbi ਤੋਂ ਬਾਅਦ ਜੋ ਲੋਕ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਦੇ ਰਹੇ ਸਨ ਉਹਨਾਂ ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ, ਦੋ ਨੌਜਵਾਨ ਉਹਨਾਂ ਦੀ ਜਾਨ ਚਲੇ ਗਈ। ਕੋਟਕਪੂਰਾ ਗੋਲੀकांड ਦੀ ਗੱਲ ਕਰ ਰਹੇ ਹਾਂ। ਔਰ ਬਹਿਬਲ ਕਲਾਂ ਕਾਂਡ ਜਦੋਂ ਹੋਇਆ ਸੀ ਤਾਂ ਉਦੋਂ ਜਿਸ ਤਰ੍ਹਾਂ ਪਵਿੱਤਰ ਅੰਗ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਰੇ ਗਏ ਸਨ, ਉਸ ਤੋਂ ਬਾਅਦ ਨਾਰਾਜ਼ਗੀ ਉਸ ਸਮੇਂ ਤੋਂ ਹੀ ਲੋਕਾਂ ਦੇ ਵਿੱਚ ਹੈ, ਪੰਜਾਬ ਦੇ ਲੋਕਾਂ ਦੇ ਵਿੱਚ ਹੈ, ਖਾਸ ਕਰ ਸਿੱਖ ਸੰਗਤ ਦੇ ਵਿੱਚ। ਲੇਕਿਨ ਇਲਜ਼ਾਮ ਇਹ ਨੇ, ਨਾਰਾਜ਼ਗੀ ਇਹ ਹੈ ਕਿ ਇਸ ਗੰਭੀਰ ਮੁੱਦੇ ਨੂੰ ਮਹਿਜ਼ ਚੋਣ ਮੁੱਦਾ ਹੀ ਬਣਾ ਕੇ ਰੱਖਿਆ ਗਿਆ, ਲੇਕਿਨ ਹੁਣ ਉਹ ਸਮਾਂ ਹੈ ਜਦੋਂ ਵਾਕਈ ਇਸ ਤੇ ਜਿਹੜਾ ਉਹ ਧਿਆਨ ਦਿੱਤਾ ਜਾਏ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਹੈ ਉਹ ਵੀ ਮੌਜੂਦਗੀ ਦੇ ਵਿੱਚ ਜਿਹੜਾ ਹੁਣ ਦੇਖਣਾ ਰਹੇਗਾ ਕਿ ਕੀ ਕੁਝ ਵੱਡਾ ਨਿਕਲ ਕੇ ਸਾਹਮਣੇ ਆਉਂਦਾ, ਔਰ ਖਾਸ ਗੱਲ ਇਹ ਕਿ ਸਮਾਂ ਕਦੋਂ ਮਿਲਦਾ ਹੈ ਔਰ ਜਦੋਂ ਮਿਲਦੇ ਨੇ ਤਾਂ ਉਹਦੇ ਵਿੱਚ ਉਹ ਕਿਹੜੀ ਜਾਣਕਾਰੀ ਸਾਂਝੀ ਕਰਕੇ ਆਉਂਦੇ ਨੇ, ਇਹ ਦੇਖਣਾ ਜਿਹੜਾ ਉਹ ਵਾਕਈ ਦਿਲਚਸਪ ਰਹੇਗਾ। ਦਿੱਲੀ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਹਸਪਤਾਲ ਦੀ ਬੇਸਮੈਂਟ ਦੀ ਕੰਧ ਡਿੱਗ ਗਈ ਹੈ। ਦਵਾਰਕਾ ਸੈਕਟਰ ਬਾਰਾਂ ਦੇ ਵਿੱਚ ਹਸਪਤਾਲ ਇਹ ਜਿਹੜਾ ਬਣਿਆ ਹੋਇਆ, ਉਸ ਦੀ ਬੇਸਮੈਂਟ ਦੀ ਕੰਧ ਡਿੱਗੀ ਦੱਸੀ ਜਾ ਰਹੀ ਹੈ। ਨਿਰਮਾਣ ਅਧੀਨ ਇਹ ਕੰਧ ਸੀ ਜੋ ਕਿ ਢਹਿ ਢੇਰੀ ਹੋ ਗਈ ਹੈ। ਤਾਂ ਦਿੱਲੀ